ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ, ਆਪਣੇ ਕੋਲ ਪਏ ਸੀ ਚਾਵਲ ਬਚੇ ਹੋਏ, ਥੋੜੀ ਕੜੀ ਪਈ ਸੀਗੀ, ਇਹਦੇ ਵਿੱਚ ਪਾ ਕੇ ਤਾਂ ਆਪਾਂ ਵਧੀਆ ਜਿਹਾ ਨਾਸ਼ਤਾ ਬਣਾਉਣ ਲੱਗੇ ਆ। ਆਪਾਂ ਮਿਕਸੀ 'ਚ ਕਰ ਲਾਂਗੇ ਇਹਨਾਂ ਨੂੰ ਗ੍ਰੈਂਡ। ਚਾਵਲ ਬਚ ਜਾਂਦੇ, ਫਿਰ ਕੋਈ ਖਾਂਦਾ ਨਹੀਂ। ਇੱਕ ਵੱਡੇ ਸਾਈਜ਼ ਦਾ ਆਪਾਂ ਪਿਆਜ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਮਿਕਸੀ 'ਚ ਕਰ ਲਾਂਗੇ ਇੱਕ ਵਾਰੀ ਗ੍ਰੈਂਡ। ਚਾਰ ਤੋਂ ਪੰਜ ਹਰੀਆਂ ਮਿਰਚਾਂ ਪਾ ਲਈਆਂ। ਇਹ ਆਪਾਂ ਚਾਵਲ, ਪਿਆਜ਼ ਤੇ ਹਰੀ ਮਿਰਚ ਮਿਕਸੀ 'ਚ ਗ੍ਰੈਂਡ ਕਰ ਲਏ ਆ। ਇਹ ਹੁਣ ਗਈ ਕਾਲੀ ਮਿਰਚ, ਹਰਾ ਧਨੀਆ। ਆਪਣੇ ਕੋਲ ਫਰੈਸ਼ ਧਨੀਆ ਪਿਆ ਸੀ ਘਰ ਦਾ, ਇਸ ਕਰਕੇ ਆਪਾਂ ਜ਼ਿਆਦਾ ਪਾ ਲਿਆ। ਇਹ ਗਈ ਕੜੀ। ਕੁਛ ਪੱਤੀਆਂ ਪੁਦੀਨੇ ਦੀਆਂ ਕੱਟ ਕੇ ਪਾ ਲਈਆਂ, ਟੇਸਟ ਬਹੁਤ ਵਧੀਆ ਹੁੰਦਾ ਇਹਨਾਂ ਨਾਲ। ਥੋੜੀ ਜਿਹੀ ਜਵੈਣ ਪਾ ਲਈ। ਨਮਕ ਸਵਾਦ ਅਨੁਸਾਰ। ਲਾਲ ਮਿਰਚ ਆਪਾਂ ਬਿਲਕੁਲ ਥੋੜੀ ਜਿਹੀ ਪਾਵਾਂਗੇ, ਕਿਉਂ ਆਪਾਂ ਹਰੀਆਂ ਪਾ ਲਈਆਂ ਜ਼ਿਆਦਾ। ਪਾ ਲਿਆ ਗਰਮ ਮਸਾਲਾ। ਇਹ ਪਾ ਲਿਆ ਅੰਬਚੂਰ ਪਾਊਡਰ। ਹਾਂਜੀ, ਆਪਣਾ ਆਟਾ ਹੋ ਗਿਆ ਰੈਡੀ। ਹੁਣ ਆਪਾਂ ਇਹਦੀਆਂ ਬਣਾਵਾਂਗੇ ਪਰੌਂਠੀਆਂ। ਲਓ ਜੀ, ਪਰੌਂਠੀ ਆਪਣੀ ਬਣ ਕੇ ਤਿਆਰ ਆ। ਸਿਮ ਤੇ ਪਕਾਵਾਂਗੇ, ਬਹੁਤ ਵਧੀਆ ਬਣਦੀ ਆ।